ਫੁੱਟਬਾਲ ਖੇਡ ਨੂੰ ਬਣਦਾ ਮਾਨ ਸਨਮਾਨ ਦੇਣ ਲਈ 22 ਪਿੰਡਾਂ ਦੇ ਫੁੱਟਬਾਲ ਖਿਡਾਰੀ ਹੋਏ ਕੁਰਾਲੀ ਵਿਖੇ ਇਕੱਤਰ। ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਕੁਰਾਲੀ ਦੀਆਂ ਨੇ, ਜਿੱਥੇ ਅੱਜ ਫੁੱਟਬਾਲ ਕੋਚ ਜਸਮੀਤ ਸਿੰਘ ਮਿੰਟੂ ਦੀ ਅਗਵਾਈ ਦੇ ਵਿੱਚ ਇੱਕ ਅਹਿਮ ਮੀਟਿੰਗ ਕੁਰਾਲੀ ਵਿਖੇ ਰੱਖੀ ਗਈ, ਜਿਸ ਦੇ ਵਿੱਚ ਮੋਹਾਲੀ ਜਿਲ੍ਹੇ ਅੰਦਰ ਫੁੱਟਬਾਲ ਪੇਂਡੂ ਲੀਗ ਕਰਵਾਉਣ ਸੰਬੰਧੀ ਵਿਚਾਰ ਵਟਾਂਦਰਾ ਕੀਤੀਆਂ ਗਈਆਂ। ਜਾਣਕਾਰੀ ਦਿੰਦੇ ਹੋਏ ਜਸਮੀਤ ਸਿੰਘ ਮਿੰਟੂ ਨੇ ਦੱਸਿਆ ਕਿ ਇਸ ਲੀਗ ਦੇ ਵਿੱਚ ਅੱਜ ਮੈਚ ਕਰਵਾਉਣ ਸੰਬੰਧੀ ਵਿਚਾਰ ਵਟਾਂਦਰਾ ਕੀਤੀਆਂ ਗਈਆਂ, ਜਿਸ ਦੇ ਵਿੱਚ 22 ਪਿੰਡਾਂ ਦੀਆਂ ਟੀਮਾਂ ਦੇ ਨੁਮਾਇੰਦਿਆਂ ਨੇ ਹਿੱਸਾ ਲਿਆ। ਹੋਰ ਆਏ ਹੋਏ ਪਤਵੰਤਿਆਂ, ਕੋਚਾਂ ਸਾਹਿਬਾਨਾਂ ਨੇ ਕੀ ਜਾਣਕਾਰੀ ਦਿੱਤੀ, ਆਓ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਕਿਉਂਕਿ ਸਾਡੀ ਲੀਗ ਦਾ ਇੱਕੇ ਮਕਸਦ ਹੈ, ਲੀਗ ਦਾ ਇੱਕ ਆਪਣਾ ਇੱਕ ਮਕਸਦ ਹੈ। ਸਾਡਾ ਇਹ ਨਹੀਂ ਹੈਗਾ ਅਸੀਂ ਲੀਗ ਕਰਾਤੀ ਜੀ, ਟੂਰਨਾਮੈਂਟ ਹੋ ਗਿਆ ਜੀ, ਨਹੀਂ। ਲੀਗ ਦਾ ਫਾਰਮੈਟ ਤੁਹਾਨੂੰ ਦੱਸਿਆ ਤਾਂ ਹੋਮ ਅਵੇ ਹੋਇਆ ਤਾਂ ਨਾ, ਵੀ ਮੰਨ ਲਓ ਜੇ ਪਹਿਲਾਂ ਓਪਨਿੰਗ ਇੱਥੇ ਹੋਣੀ ਹੈ, ਕਲੋਜ਼ਿੰਗ ਇੱਥੇ ਹੋਣੀ ਹੈ, ਬਾਕੀ ਸਾਰਾ ਪਿੰਡਾਂ 'ਚ ਹੀ ਹੋਣਾ ਹੈ। ਠੀਕ ਹੈ, ਪਿੰਡਾਂ ਨੂੰ ਕਲੱਬ ਵੱਲੋਂ ਜਿੰਨਾ ਵੀ ਹੋ ਸਕਦਾ, ਮੰਨ ਲਓ ਕਿੱਟਾਂ ਹਰੇਕ ਪਿੰਡ ਨੂੰ ਪਿੰਡ 'ਚ ਜਾ ਕੇ ਦੇਣੀ ਆਪਾਂ ਨੇ। ਉਸ ਤੋਂ ਬਾਅਦ ਰੈਫਰੀ ਸਾਡੇ, ਸਭ ਕੁਝ ਸਾਡਾ, ਈਵਨ ਟੈਂਟ ਵੀ ਸਾਡਾ, ਈਵਨ ਟੈਂਟ ਵੀ ਸਾਡਾ, ਸਿਰਫ ਪਿੰਡ ਵਾਲੇ ਸਾਨੂੰ ਬਸ ਚਾਹ ਪਿਲਾ ਦੇ।
ਇਕੱਠੇ ਹੁੰਦੇ ਆ। ਕੋਚ ਸਾਹਿਬ ਨੇ ਨਾ ਬਹੁਤ ਕੁਝ ਵਧੀਆ, ਬਹੁਤ ਵਧੀਆ ਤਰੀਕੇ ਦੇ ਨਾਲ ਦੱਸਦੇ ਆ। ਬੇਸਿਕਲੀ ਇਸ ਲੀਗ ਦੇ ਜ਼ਰੀਏ ਅਸੀਂ ਕੀ ਚਾਹੁੰਦੇ ਆ ਵੀ ਹਰ ਪਲੇਅਰ ਦੀ ਇੱਕ ਯੂਨੀਕ ਆਈਡੀ ਬਣਾ ਦਈਏ। ਜੇ ਉਹਦੀ ਯੂਨੀਕ ਆਈਡੀ ਹੋਏਗੀ ਤਾਂ ਉਹ ਅੱਗੇ ਆਪਣੇ, ਤਾਂ ਉਹਦੇ ਕੈਰੀਅਰ ਦੇ ਵਿੱਚ ਕੰਮ ਆਏਗੀ ਇਹ, ਅਦਰਵਾਈਜ਼ ਗਰਾਊਂਡਾਂ ਤੱਕ ਸੀਮਿਤ ਹੋ ਜੂਗੇ। ਬੇਸਿਕਲੀ ਦੋ ਏਜੰਡੇ ਆ ਇਹ ਲੀਗ ਕਰਾਉਣ ਦੇ। ਪਹਿਲਾ ਏਜੰਡਾ ਹੈਗਾ ਵੀ ਜੇ ਜਿਹੜੇ ਵੀ ਪਲੇਅਰ ਹੈਗੇ ਆ, ਉਹਨਾਂ ਨੂੰ ਅਸੀਂ ਪਲੇਅਰਸ ਨੂੰ ਉਹਨਾਂ ਦੇ ਕੈਰੀਅਰ ਦੇ ਵਿੱਚ ਕਿਵੇਂ ਕਨਵਰਟ ਕਰਨਾ ਹੈ, ਤਾਂ ਕਿ ਫੁੱਟਬਾਲ ਉਹਨਾਂ ਦੇ ਕੈਰੀਅਰ ਦੇ ਵਿੱਚ ਕਿਵੇਂ ਬੈਨੀਫਿਟ ਹੋਊਗੀ। ਪਹਿਲਾ ਏਜੰਡਾ ਸਾਡਾ ਇਹ। ਸੈਕਿੰਡ ਹੈਗਾ ਸੁਸਾਇਟੀ ਦੇ ਵਿੱਚ ਬੱਚਿਆਂ ਦੇ ਵਿੱਚ ਇੱਕ ਖੇਲਣ ਦੇ ਪ੍ਰਤੀ ਮਤਲਬ ਇੱਕ ਲਗਾਅ ਲਿਆਉਣਾ ਜਾਂ ਇੱਕ ਲਗਨ ਲਿਆਉਣੀ ਵੀ ਜੇ ਹਾਂ ਬੱਚਿਆਂ ਨੂੰ ਆਪਾਂ ਗਰਾਊਂਡ ਦੇ ਨਾਲ ਕਿਵੇਂ ਵੱਧ ਤੋਂ ਵੱਧ ਜੋੜੀਏ। ਆਹੀ ਦੋ ਏਜੰਡਿਆਂ ਤੇ ਕੰਮ ਕਰਿਆ ਜਾਣਾ ਹੈ ਤੇ ਆਹੀ ਦੋ ਏਜੰਡਿਆਂ ਤੇ ਅਸੀਂ ਤੁਹਾਡੇ ਨਾਲ ਦੂਸਰੀ ਵਾਰ ਇਕੱਠੇ ਹੋਏ ਆ। ਉਹਦਾ ਇੱਕ ਇੱਕ ਰੀਜ਼ਨ ਹੈਗਾ, ਜੋ ਅਸੀਂ ਕਰ ਸਕਦੇ ਹਾਂ ਅਸੀਂ ਕਰੀਏ, ਜੋ ਸਾਨੂੰ ਤੁਹਾਤੋਂ ਹੈਲਪ ਚਾਹੀਦੀ ਹੋਊਗੀ ਤੁਸੀਂ ਵੀ ਅੱਗੇ ਵੱਧ ਕੇ ਸਾਡੀ ਉਵੇਂ ਹੀ ਹੈਲਪ ਕਰਿਓ। ਜਿਵੇਂ ਹਲੇ ਕੋਚ ਸਾਹਿਬ ਨਾਲ ਡਿਸਕਸ ਹੋ ਰਿਹਾ ਸੀਗਾ, ਹਰ ਟੀਮ ਵੱਲੋਂ ਜਿਵੇਂ ਲਗਭਗ 22 ਟੀਮਾਂ, ਚਲੋ 22 ਦੀ 21 ਵੀ ਹੋ ਸਕਦੀਆਂ, 22 ਦੀ 23 ਵੀ ਹੋ ਸਕਦੀਆਂ, ਹਰ ਟੀਮ ਵੱਲੋਂ ਸਾਨੂੰ ਇੱਕ ਇੱਕ ਬੰਦਾ ਮਿਲੇ ਜਿਹੜਾ ਕਿ ਐਡਮਿਨਿਸਟ੍ਰੇਸ਼ਨ ਦਾ ਇੰਚਾਰਜ ਹੋਵੇ, ਜਿਹੜਾ ਕਿ ਦੇਖੇ ਕਿ ਹਾਂ ਐਡਮਿਨਿਸਟ੍ਰੇਸ਼ਨ ਕਿਵੇਂ ਹੋਏਗਾ ਉੱਥੇ। ਤੇ ਇਦਾਂ ਦੀਆਂ ਕੁਝ ਜਿਹੜੀਆਂ ਰਿਕੁਆਇਰਮੈਂਟਸ ਸਾਨੂੰ ਹੋਣਗੀਆਂ, ਅਸੀਂ ਐਕਸਪੈਕਟ ਕਰਦੇ ਹਾਂ ਕਿ ਤੁਹਾਡੇ ਤੋਂ ਸਾਨੂੰ ਪੂਰੀ ਤਰ੍ਹਾਂ ਸਹਿਯੋਗ ਮਿਲੇਗਾ ਤੇ ਅਸੀਂ ਆਪਣਾ 100% ਦੇਣ ਦੀ ਕੋਸ਼ਿਸ਼ ਕਰਾਂਗੇ। ਏਜੰਡੇ ਬਿਲਕੁਲ ਦੋ ਹੈ। ਇੱਕ ਫੁੱਟਬਾਲ ਦੇ ਪਲੇਅਰਸ ਨੂੰ ਕੈਰੀਅਰ ਪ੍ਰੋਸਪਰ ਕਿਵੇਂ ਬਣਾਈਏ, ਵੀ ਜੇ ਉਹ ਆਉਣ ਵਾਲੇ ਟਾਈਮ ਦੇ ਵਿੱਚ ਉਹਦਾ ਕੈਰੀਅਰ ਨੂੰ ਕਿਵੇਂ ਬਿਲਡ ਕਰੂਗੀ ਫੁੱਟਬਾਲ।
ਵਨ ਸੈਕਿੰਡ is ਕਿ ਬੱਚਿਆਂ ਨੂੰ ਆਪਾਂ ਗਰਾਊਂਡ ਦੇ ਨਾਲ ਕਿਵੇਂ ਜੋੜੀਏ, ਤੇ ਇਹਦੇ ਲਈ ਜੋ ਅਸੀਂ ਕਰ ਸਕਦੇ ਹਾਂ, ਅਸੀਂ ਜ਼ਰੂਰ ਕਰਾਂਗੇ। ਤੁਹਾਡੀ ਜੋ ਹੈਲਪ ਰਿਕੁਆਇਰਡ ਹੋਏਗੀ, ਅਸੀਂ ਤੁਹਾਨੂੰ ਟਾਈਮ ਟੂ ਟਾਈਮ ਦੱਸਾਂਗੇ ਤੇ ਅਸੀਂ ਐਕਸਪੈਕਟ ਕਰਦੇ ਹਾਂ ਤੁਸੀਂ ਸਾਰੇ ਵੀ ਸਾਡੇ ਨਾਲ ਐਨ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹੋਵੋਗੇ।
ਇਸ ਸੰਬੰਧ ਦੇ ਵਿੱਚ ਮੀਟਿੰਗ ਕੀਤੀ ਗਈ ਹੈ, ਤੁਸੀਂ ਵੀ ਹਾਜ਼ਰੀ ਭਰੀ ਹੋ, ਕੀ ਕਹਿਣਾ ਚਾਹੋਗੇ ਇਸ ਲੀਗ ਬਾਰੇ?
ਸਾਡੇ ਕਲੱਬ ਵੱਲੋਂ ਇਹ ਦੂਸਰੀ ਮੀਟਿੰਗ ਹੈ ਜੀ। ਅੱਜ ਬੇਸਿਕਲੀ ਐਡਮਿਨਿਸਟ੍ਰੇਸ਼ਨ ਦੇ ਬਾਰੇ ਪੂਰਾ ਤੇ ਡੇਟਸ ਫਾਈਨਲ ਕੀਤੀਆਂ ਗਈਆਂ ਜੇ ਇਹ ਇਸ ਡੇਟ ਤੋਂ ਸ਼ੁਰੂ ਹੋਏਗੀ। ਲੀਗ ਦਾ ਦੋ ਲਾਈਨ ਏਜੰਡਾ ਹੈਗਾ। ਦੋ ਲਾਈਨ ਏਜੰਡੇ ਦੇ ਵਿੱਚ ਪਹਿਲਾ ਏਜੰਡਾ ਹੈਗਾ ਵੀ ਜੇ ਪਲੇਅਰਸ ਨੂੰ ਕਿਵੇਂ ਫੁੱਟਬਾਲ ਨੂੰ ਕੈਰੀਅਰ ਪ੍ਰੋਸਪਰ ਬਣਾਇਆ ਜਾਵੇ, ਤਾਂ ਕਿ ਪਲੇਅਰਸ ਨੂੰ ਫੁੱਟਬਾਲ ਦੇ ਵਿੱਚ ਕੈਰੀਅਰ ਦਿਖੇ। ਪਹਿਲਾ ਏਜੰਡਾ ਇਹ ਹੈਗਾ ਤੇ ਸੈਕਿੰਡ ਏਜੰਡਾ ਬਿਲਕੁਲ ਕਲੀਅਰ ਹੈਗਾ ਜੇ ਬੱਚਿਆਂ ਨੂੰ ਫੁੱਟਬਾਲ ਦੇ ਨਾਲ ਕਿਵੇਂ ਜੋੜਿਆ ਜਾਵੇ, ਬੱਚਿਆਂ ਦੇ ਵਿੱਚ ਕਿਵੇਂ ਮਤਲਬ ਇਹ ਚੀਜ਼ ਲਿਆਈ ਜਾਵੇ ਕਿ ਉਹ ਆ ਕੇ ਗਰਾਊਂਡ ਦੇ ਨਾਲ ਜੁੜਨ। ਤੇ ਇਹ ਦੋ ਏਜੰਡਿਆਂ ਤੇ ਸਾਡਾ ਕਲੱਬ ਕੰਮ ਕਰ ਰਿਹਾ ਹੈ ਤੇ ਇਸ ਮਹੀਨੇ ਤੋਂ ਲੀਗ ਸ਼ੁਰੂ ਹੋ ਰਹੀ ਹੈ, ਜਿਹੜੀ ਕਿ ਇਨ ਐਂਡ ਆਊਟ ਵਾਲੀ ਹੈਗੀ ਹੈ। ਕੁਝ ਮੈਚ ਮਤਲਬ ਜਿਵੇਂ ਕੁਰਾਲੀ ਹੋਣਗੇ, ਕੁਝ ਗੋਸਲਾਂ ਹੋਣਗੇ, ਸਰਾਊਂਡਿੰਗ ਏਰੀਆ ਦੇ ਵਿੱਚ ਸਾਰੀ ਜਗ੍ਹਾ ਅਸੀਂ ਕੁਝ ਮੈਚ ਉਰੇ ਕਰਾਵਾਂਗੇ ਤੇ ਕੁਝ ਉੱਥੇ ਜਾ ਕੇ ਮੈਚ ਖਿਡਵਾਵਾਂਗੇ ਬੱਚਿਆਂ ਨੂੰ।
ਇਸ ਲੀਗ ਦੇ ਨਾਲ ਕਿੰਨਾ ਕੁ ਜਿਹੜਾ ਖਿਡਾਰੀਆਂ ਨੂੰ ਫਾਇਦਾ ਮਿਲੇਗਾ? ਲੱਗਦਾ ਹੈ ਕਿ ਜਿਹੜੀ ਛੋਟੀ ਬੱਚੇ ਆ, ਉਹ ਇਹ ਲੀਗ ਨੂੰ ਦੇਖ ਕੇ ਜੁੜਨਗੇ ਫੁੱਟਬਾਲ ਦੇ ਨਾਲ?
ਬਿਲਕੁਲ, ਅਸੀਂ ਤਾਂ ਇਹੀ ਉਮੀਦ ਕਰਦੇ ਹਾਂ ਜੀ। ਅੱਜ ਇਹਨਾਂ ਨੂੰ ਵੀ ਸਾਰਿਆਂ ਨੂੰ, ਜਿਹੜੇ ਟੀਮ ਮੈਂਬਰਸ, 22 ਟੀਮਾਂ ਦੇ ਮੈਂਬਰਸ ਆਏ ਸੀਗੇ, ਉਹਨਾਂ ਨਾਲ ਵੀ ਇਹੀ ਗੱਲਬਾਤ ਹੋਈ ਹੈ। ਉਹਨਾਂ ਨੇ ਵੀ ਸਾਨੂੰ ਇਹੀ ਭਰੋਸਾ ਦਿਵਾਇਆ ਹੈ ਕਿ ਪੂਰੇ ਲੀਗ ਦੇ ਵਿੱਚ ਜਿਵੇਂ ਵੀ ਹੋ ਸਕੇਗਾ, ਬੱਚਿਆਂ ਨੂੰ ਵੱਧ ਤੋਂ ਵੱਧ ਜੋੜਨ ਦੇ ਪ੍ਰਤੀ ਜਿਵੇਂ ਵੀ ਕੁਝ ਕਰਿਆ ਜਾ ਸਕੇਗਾ ਉਹ, ਤੇ ਪਲੇਅਰਸ ਨੂੰ ਵੀ ਬੇਸਿਕਲੀ ਇਹ ਦੱਸਣ ਦੀ ਮਤਲਬ ਕੋਸ਼ਿਸ਼ ਕਰਾਂਗੇ ਵੀ ਜੇ ਉਹ ਇਸ ਤੋਂ ਬਾਅਦ ਕਿਵੇਂ ਨੈਕਸਟ ਉਹਦੇ ਕੈਰੀਅਰ ਦੇ ਲਈ ਕਿਵੇਂ ਅੱਛਾ ਹੈ।
ਕ੍ਰਿਕਟ ਦਾ ਕਾਫੀ ਬੋਲਬਾਲਾ ਹੈ, ਨੌਜਵਾਨ ਜਿਹੜਾ ਕ੍ਰਿਕਟ ਵੱਲ ਕਾਫੀ ਕਰੇਜ਼ ਰੱਖਦਾ ਹੈ।
ਜੀ।
ਕੀ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੋਗੇ? ਤੁਸੀਂ ਖੁਦ ਪਲੇਅਰ ਹੋ ਫੁੱਟਬਾਲ ਦੇ।
ਨਹੀਂ।
ਵੀ ਉਹ ਨੌਜਵਾਨ ਫੁੱਟਬਾਲ ਦੇ ਨਾਲ ਜੁੜਨ?
ਨਹੀਂ, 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 ਨੌਜਵਾਨਾਂ ਨੂੰ ਕਿਸੇ ਗੇਮ ਦੇ ਨਾਲ ਨਹੀਂ, ਨੌਜਵਾਨਾਂ ਨੂੰ ਗਰਾਊਂਡ ਦੇ ਨਾਲ ਜੁੜਨਾ ਚਾਹੀਦਾ ਹੈ। ਇਹ ਪ੍ਰਾਇਓਰਟੀਜ਼ ਹੈ। ਕਈਆਂ ਨੂੰ ਬੇਸਿਕਲੀ ਕੈਰੀਅਰ ਦੀ ਗੱਲ ਹੈ, ਜੇ ਕੈਰੀਅਰ ਹਾਕੀ ਦੇ ਵਿੱਚ ਕਈਆਂ ਨੂੰ ਅੱਛਾ ਲੱਗਦਾ ਹੈ, ਕਈਆਂ ਨੂੰ ਫੁੱਟਬਾਲ ਦੇ ਵਿੱਚ ਅੱਛਾ ਲੱਗਦਾ ਹੈ। ਕੋਈ ਸ਼ੱਕ ਨਹੀਂ ਇਹਦੇ ਵਿੱਚ। ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚੋਂ ਹਾਕੀ ਦੇ ਵਿੱਚੋਂ ਬਹੁਤ ਕੈਰੀਅਰ ਗਿਆ। ਰੀਜ਼ਨ ਕੀ ਆਪਣੀ ਨੈਸ਼ਨਲ ਗੇਮ ਹੈ ਤੇ ਪੰਜਾਬ ਦੇ ਵਿੱਚ ਹਾਕੀ ਬਹੁਤ ਵਧੀਆ ਖੇਡੀ ਜਾਂਦੀ ਸੀ। ਤੁਸੀਂ ਪਿਛਲੇ ਟਾਈਮ ਦੇ ਵਿੱਚ ਗੱਲ ਕਰੋਗੇ, ਆਪਣੇ ਇਵਨ ਕਈ ਵੱਡੇ ਅਫਸਰ ਜਿਹੜੇ ਹੈਗੇ ਆ, ਉਹ ਹਾਕੀ ਖੇਡਦੇ ਹੁੰਦੇ ਸੀਗੇ ਤੇ ਉਹ ਤੋਂ ਬਾਅਦ ਉਹ ਵੱਡੇ ਅਫਸਰ ਬਣੇ। ਤੇ ਜਦੋਂ ਫੁੱਟਬਾਲ ਦੇ ਵਿੱਚ ਇੰਨਾ ਕਰੇਜ਼ ਪਬਲਿਕ ਦੇ ਵਿੱਚ ਹੋਵੇਗਾ ਤੇ ਫੁੱਟਬਾਲ ਚੋਂ ਵੀ ਆਪਣੇ ਵਧੀਆ ਪਲੇਅਰ ਨਿਕਲਣਗੇ ਤੇ ਵੱਡੇ ਅਫਸਰ ਬਣਨਗੇ।
ਸਮੇਂ ਦੀ ਗੱਲ ਕਰੀਏ, ਜੇਕਰ ਹੁਣ ਫੁੱਟਬਾਲ ਨੌਜਵਾਨ ਖੇਡਦੇ ਆ ਵਧੀਆ ਤਰੀਕੇ ਦੇ ਨਾਲ, ਤਾਂ ਉਹਨਾਂ ਨੂੰ ਜਿਹੜੀ ਨੌਕਰੀ ਦੀ ਗੱਲ ਕਰੀਏ ਜਾਂ ਉਹਨਾਂ ਦੇ ਭਵਿੱਖ ਦੀ ਗੱਲ ਕਰੀਏ, ਉਹ ਸੁਰੱਖਿਅਤ ਵਧੀਆ ਹੈ ਜੀ ਕ੍ਰਿਕਟ ਨਾਲੋਂ?
ਬਿਲਕੁਲ, ਬਿਲਕੁਲ ਨਹੀਂ, ਕ੍ਰਿਕਟ ਨਾਲੋਂ ਕੰਪੈਰੀਜ਼ਨ ਕੋਈ ਨਹੀਂ ਹੈ। ਤੁਸੀਂ ਦੇਖੋ ਨਾ, ਹਰ ਗੇਮ ਦੀ ਆਪਣੀ ਇੰਪੋਰਟੈਂਸ ਹੈ ਤੇ ਕ੍ਰਿਕਟ ਦੇ ਵਿੱਚ ਵੀ ਉਵੇਂ ਸਕੋਪ ਹੈਗਾ, ਫੁੱਟਬਾਲ ਦੇ ਵਿੱਚ ਵੀ ਉਦਾਂ ਹੀ ਸਕੋਪ ਹੈ। ਹਾਂ, ਬੱਚਿਆਂ ਨੂੰ ਆਪਾਂ ਨੂੰ ਗਰਾਊਂਡ ਦੇ ਨਾਲ ਜੋੜਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ। ਜੇ ਆਪਾਂ ਸੁਸਾਇਟੀ ਦੀ ਗੱਲ ਕਰੀਏ ਤੇ ਗਰਾਊਂਡ ਦੇ ਨਾਲ ਕਿਉਂ ਜੁੜੋਗੇ? ਜਦੋਂ ਪਲੇਅਰਸ ਨੂੰ ਆਪਣਾ ਕੈਰੀਅਰ ਦਿਖੇਗਾ ਉਹਦੇ ਵਿੱਚ, ਜਦੋਂ ਪਲੇਅਰਸ ਨੂੰ ਆਪਣਾ ਕੈਰੀਅਰ ਦਿਖੇਗਾ ਕਿ ਉਹ ਫੁੱਟਬਾਲ ਖੇਡ ਕੇ ਫਿਰ ਅਰਨ ਵੀ ਕਰ ਸਕਦਾ ਹੈ, ਤੇ ਫਿਰ ਉਹ ਫੁੱਟਬਾਲ ਦੇ ਨਾਲ ਜੁੜਨਗੇ।
ਹੈ ਤੇ ਅੱਜ ਜਿਹੜੀ ਹੈ ਕਾਫੀ ਪਲੇਅਰ ਦੇ ਨਾਲ ਗੱਲਬਾਤ ਹੋਈ ਹੈ, ਕੀ ਗੱਲਬਾਤ ਹੋਈ ਹੈ, ਕਿਹੜਾ ਟੂਰਨਾਮੈਂਟ ਸ਼ੁਰੂ ਹੋ ਰਿਹਾ ਹੈ?
ਮੈਂ ਜੀ ਇੱਥੇ ਕੁਰਾਲੀ ਤੋਂ ਬਿਲੋਂਗ ਕਰਦਾ। ਮੇਰਾ ਨਾਮ ਬਲਬੀਰ ਸਿੰਘ ਚਾਵਲਾ ਹੈ। ਮੈਂ ਪ੍ਰੋਫੈਸ਼ਨਲ ਫੁੱਟਬਾਲ ਖੇਡਿਆ 20 ਸਾਲ ਭਾਰਤ ਦੇ ਵਿੱਚ ਅਲੱਗ-ਅਲੱਗ ਡਿਪਾਰਟਮੈਂਟਾਂ ਤੇ ਕਲੱਬਾਂ ਤੋਂ, ਤੇ ਹੁਣ ਮੇਰਾ ਜਿਹੜਾ ਡੈਜ਼ਿਗਨੇਸ਼ਨ ਹੈਗਾ, ਮੈਂ ਰਿਟਾਇਰਡ ਬੰਦਾ ਹੈ। ਮੈਂ ਸਪੋਰਟਸ ਅਥਾਰਟੀ ਆਫ ਇੰਡੀਆ ਤੋਂ ਨਾਰਥ ਜ਼ੋਨ ਦਾ ਸਕੀਮ ਇੰਚਾਰਜ ਰਿਟਾਇਰ ਹੋਇਆ।
ਤੇ ਸਰ, ਲੀਗ ਕਰਵਾਈ ਜਾ ਰਹੀ ਹੈ, ਕਿਵੇਂ ਦੀ ਇਹ ਲੀਗ ਹੋਵੇਗੀ, ਕਿਵੇਂ ਖਿਡਾਰੀਆਂ ਦੀ ਜਿਹੜੀ ਟੀਮਾਂ ਦੀ ਚੋਣ ਕੀਤੀ ਜਾ ਰਹੀ ਹੈ?
ਲੀਗ ਇਹ ਦੇਖਦੇ ਹੋਏ ਵੀ ਸਾਡੇ ਜਿਹੜੇ ਕੁਰਾਲੀ ਦਾ ਇਲਾਕਾ ਹੈ, ਇਹਦੇ 'ਚ ਫੁੱਟਬਾਲ ਦਾ ਟੈਲੈਂਟ ਬਹੁਤ ਹੈ। ਉਸ ਟੈਲੈਂਟ ਨੂੰ ਬੈਟਅਪ ਕਰਨ ਦੇ ਲਈ ਅਸੀਂ ਇਹ ਲੀਗ ਸ਼ੁਰੂ ਕੀਤੀ ਹੈ ਤਾਂ ਕਿ ਜਿਹੜੇ ਸਾਡੇ ਬੱਚੇ ਹੈਗੇ ਆ, ਉਹਨਾਂ ਨੂੰ ਅੱਗੇ ਖੇਡਣ ਦਾ ਮੌਕਾ ਮਿਲ ਸਕੇ।
ਕਿੰਨਾ ਕੁ ਫਾਇਦਾ ਮਿਲੇਗਾ ਖਿਡਾਰੀਆਂ ਨੂੰ?
ਫਾਇਦਾ ਤਾਂ ਜੇ ਜਿਹੜਾ ਮਿਹਨਤ ਕਰੇਗਾ, ਉਹਨੂੰ ਫਾਇਦਾ ਮਿਲੇਗਾ ਹੀ, ਕਿਉਂਕਿ ਅੱਜ ਕੱਲ੍ਹ ਤਾਂ ਜਿਹੜੀ ਗੇਮ ਹੈਗੀ ਫੁੱਟਬਾਲ ਦੀ ਬਹੁਤ ਪਪੂਲਰ ਹੈ। ਇਹਦੇ 'ਚ ਸਾਰਾ ਕੁਝ ਹੀ ਹੈ, ਜੌਬਸ ਵੀ ਹੈਗੀਆਂ, ਪੈਸਾ ਵੀ ਹੈਗਾ, ਸਾਰਾ ਕੁਝ ਹੈਗਾ ਇਹਦੇ 'ਚ।
ਕਿਸੇ ਸਮਾਂ ਸੀ ਕੋਈ ਜਦੋਂ ਕੁਰਾਲੀ ਦਾ, ਜੇ ਕਹਿ ਲਈਏ ਰੋਪੜ ਦਾ ਜਾਂ ਮੋਹਾਲੀ ਜ਼ਿਲ੍ਹੇ ਦਾ ਨਾਂ ਬੋਲਦਾ ਸੀ।
ਜਿਸ ਤਰ੍ਹਾਂ ਹੁਣ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਮੈਂ ਸਭ ਤੋਂ ਪਹਿਲਾਂ ਪ੍ਰੋਫੈਸ਼ਨਲ ਫੁੱਟਬਾਲ ਖੇਡਣਾ ਇੱਥੇ ਦਾ, ਮੈਂ ਕੁਰਾਲੀ ਦਾ, ਪਰਮਾਤਮਾ ਦੀ ਕਿਰਪਾ ਨਾਲ, ਤੇ ਮੇਰੀ ਕੋਸ਼ਿਸ਼ ਇਹੀ ਹੈ ਕਿ ਸਾਡੇ ਤੋਂ ਵੀ ਉੱਤੇ ਜਾਵੇ ਇਹਦਾ ਨਾਮ।
ਤੁਸੀਂ ਖੁਦ ਕੋਚ ਰਹੇ ਹੋ, ਕੀ ਖਿਡਾਰੀਆਂ ਨੂੰ ਆਪਣੇ ਵੱਲੋਂ ਸਲਾਹ ਦੇਣਾ ਚਾਹੋਗੇ?
ਮੈਂ ਤਾਂ ਇਹੀ ਕਹਿੰਦਾ ਵੀ ਜਿਹੜੀ ਮਿਹਨਤ ਕਰਨ ਤੇ, ਕਿਉਂਕਿ ਫੁੱਟਬਾਲ ਜਿਹੜੀ ਹੈਗੀ ਮਿਹਨਤ ਦੀ ਖੇਡ ਹੈ। ਖੇਡ ਤਾਂ ਕੋਈ ਵੀ ਹੈਗੀ, ਮਿਹਨਤ ਕਰਨੀ ਪੈਣੀ ਹੈ। ਮਿਹਨਤ ਉਹ ਵੀ ਸਿਸਟਮੈਟਿਕ ਐਂਡ ਸਾਇੰਟੀਫਿਕ ਟ੍ਰੇਨਿੰਗ, ਜਿੰਨੀ ਕਿ ਮੇਰੀ ਸਮਝ ਹੈਗੀ ਹੈ। ਤੇ ਮੈਂ ਤਾਂ ਆਪ ਪਿੰਡਾਂ ਪਿੰਡਾਂ ਜਾ ਜਾ ਕੇ ਮੈਂ ਪਹਿਲਾਂ ਕੈਂਪ ਵੀ ਲਾਉਂਦਾ ਰਿਹਾ ਤੇ ਹੁਣ ਵੀ ਮੈਂ ਇਹੀ ਕਰਾਂਗਾ।
ਕੀ ਹੈ ਡੈਜ਼ਿਗਨੇਸ਼ਨ ਕੀ ਹੈ ਤੇ ਕਿਹੜੀ ਲੀਗ ਸ਼ੁਰੂ ਹੋ ਰਹੀ ਹੈ?
ਦੇਖੋ, ਮੇਰਾ ਨਾਮ ਜਸਮੀਤ ਸਿੰਘ ਹੈ ਤੇ ਮੈਂ ਕਲੱਬ ਦਾ ਸੈਕਟਰੀ ਹਾਂ, ਠੇਕੇਦਾਰ ਅਮਰਜੀਤ ਫੁੱਟਬਾਲ ਕਲੱਬ ਦਾ, ਤੇ ਨਾਲ ਇੰਡੀਆ ਵੂਮਨ ਟੀਮ ਨਾਲ ਵੀ ਮੈਂ ਕੰਮ ਕਰਦਾ ਐਜ਼ ਅ ਗੋਲਕੀਪਰ ਕੋਚ। ਤੇ ਇਹ ਜਿਹੜੀ ਲੀਗ ਹੈ ਸਾਡੇ ਕਲੱਬ ਵੱਲੋਂ ਕਰਾਈ ਜਾ ਰਹੀ ਹੈ, ਮੋਹਾਲੀ ਜ਼ਿਲ੍ਹੇ ਦੀ ਪਿੰਡਾਂ ਦੀ ਲੀਗ ਕਰਾਈ ਜਾ ਰਹੀ ਹੈ, ਜਿਹਦੇ ਤਕਰੀਬਨ 22 ਪਿੰਡਾਂ ਦੀਆਂ ਟੀਮਾਂ ਭਾਗ ਲੈ ਰਹੀਆਂ ਨੇ। ਤੇ ਉਹਦੇ ਵਿੱਚ ਸਾਡੇ ਕਲੱਬ ਵਾਲੇ ਇਹਨੂੰ ਹੋਮ ਐਂਡ ਅਵੇ ਸਿਸਟਮ ਦੇ ਵਿੱਚ ਕਰਾ ਰਹੇ ਹੈ, ਜਿੱਦਾਂ ਕਿ ਓਪਨਿੰਗ ਇੱਕ ਜਗ੍ਹਾ ਤੇ ਹਰੇਕ ਮੋਹਾਲੀ ਜ਼ਿਲ੍ਹੇ ਦੇ ਪਿੰਡ ਦੇ ਵਿੱਚ ਲੀਗ ਦੇ ਮੈਚ ਹੋਣਗੇ।
ਕਿ ਚੋਣ ਕਿਵੇਂ ਕੀਤੀ ਜਾ ਰਹੀ ਹੈ ਪਲੇਅਰਾਂ ਦੀ ਤੇ ਅੱਗੇ ਜਿਹੜੇ ਪਲੇਅਰਾਂ ਨੂੰ ਕੀ ਫਾਇਦਾ ਹੋਵੇਗਾ?
ਦੇਖੋ, ਜਿਹੜੀ ਇਹ ਲੀਗ ਹੈ, ਸਾਡੀ ਲੀਗ ਦਾ ਇੱਕ ਮੋਟਿਵ ਹੈ ਕਿ ਇਸ ਲੀਗ 'ਚ ਹਰੇਕ ਪਿੰਡਾਂ 'ਚੋਂ ਜਿਹੜੀ ਟੀਮਾਂ ਦੇ ਚੰਗੇ ਬੱਚੇ ਆ, ਦੋ ਦੋ ਤਿੰਨ ਤਿੰਨ, ਉਹਨਾਂ ਨੂੰ ਅਸੀਂ ਟੀਮਾਂ 'ਚੋਂ ਚੁਣ ਕੇ ਉਹਨਾਂ ਦੀ ਆਪਾਂ ਇੱਕ ਟੀਮ ਬਣਾਈਏ, ਉਸ ਟੀਮ ਨੂੰ ਅਸੀਂ ਇੱਕ ਕੈਂਪ ਲਾਈਏ, ਜਿੱਦਾਂ ਸਾਡੇ ਕੋਚ ਸਾਹਿਬ ਨੇ ਪਹਿਲਾਂ ਤੁਹਾਨੂੰ ਦੱਸਿਆ ਹੀ ਹੈ, ਕੈਂਪ ਲਾਇਆ ਜਾਵੇ ਤੇ ਕੈਂਪ ਤੋਂ ਬਾਅਦ ਜਿੰਨੇ ਵੀ ਆਲ ਇੰਡੀਆ ਦੇ ਟੂਰਨਾਮੈਂਟ, ਆਲ ਓਪਨ ਦੇ ਟੂਰਨਾਮੈਂਟ ਆਪਣੇ ਪੰਜਾਬ ਦੇ ਵਿੱਚ ਤੇ ਪੰਜਾਬ ਦੇ ਬਾਹਰ ਹੁੰਦੇ ਨੇ, ਐਮਪੀ, ਮਹਾਰਾਸ਼ਟਰ 'ਚ, ਅਸੀਂ ਬੱਚਿਆਂ ਨੂੰ ਉੱਤੇ ਲਿਜਾ ਕੇ ਇੱਕ ਪਲੇਟਫਾਰਮ ਦੇ ਸਕੀਏ ਤਾਂ ਕਿ ਉਹ ਨੈਸ਼ਨਲ ਲੈਵਲ ਤੇ ਜਾ ਕੇ ਤੇ ਕੱਲ੍ਹ ਨੂੰ ਆਪਣੀਆਂ ਜੌਬ ਵੀ ਲੈ ਸਕਣ। ਸਾਡਾ ਇਹ ਮੋਟਿਵ ਹੈ।
ਕਿੰਨਾ ਚਿਰ ਲੀਗ ਚੱਲੇਗੀ ਤੇ ਕਿੰਨੇ ਕੁ ਮੈਚ ਜਿਹੜੇ ਹੋਣਗੇ? ਕਿਆ ਉਹ ਮੈਚ ਕੁਰਾਲੀ ਦੇ ਵਿੱਚ ਹੋਣਗੇ ਜਾਂ ਬਾਹਰ ਵੀ ਕਰਵਾਏ ਜਾਣਗੇ?
ਦੇਖੋ, ਇਹ ਤਕਰੀਬਨ 4 ਤੋਂ 5 ਮਹੀਨੇ ਲੰਬੀ ਲੀਗ ਚੱਲਣੀ ਹੈ। ਇਹ ਵੀਕਐਂਡ ਤੇ ਵੀ ਲੀਗ ਸਾਡੀ ਹੋਣੀ ਹੈ ਤੇ ਹਰੇਕ ਹਫਤੇ ਦੇ ਵਿੱਚ ਅਸੀਂ ਦੋ ਮੈਚਿਸ ਅਸੀਂ ਕਰਵਾਵਾਂਗੇ ਉਹਦੇ ਵਿੱਚ, ਤੇ ਤਕਰੀਬਨ ਮੈਚ ਇਹ ਲਗਾ ਲਓ ਤੁਸੀਂ, ਮੇਰੇ ਹਿਸਾਬ ਨਾਲ ਕੋਈ 70-80 ਦੇ ਕਰੀਬ ਮੈਚਿਸ ਹੋ ਜਾਣੀ ਹੈ।
ਅੱਜ ਮੀਟਿੰਗ ਵੀ ਕੀਤੀ ਗਈ ਹੈ, ਕੀ ਕੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਤੇ ਕੀ ਗੱਲਬਾਤ ਕੀਤੀ ਹੈ?
ਦੇਖੋ, ਸਮੱਸਿਆ ਤਾਂ ਸਾਨੂੰ ਕੋਈ ਇੰਨੀ ਪਈ ਨਹੀਂ ਹੈ। ਚਲੋ ਅਸੀਂ ਬਾਕੀ ਜੋ ਸਾਡੇ ਰੂਲ ਰੈਗੂਲੇਸ਼ਨਸ ਹੈ, ਕਿਹੜੇ ਰੂਲ ਦੇ, ਫੀਫਾ ਰੂਲ ਦੇ ਅਕੋਰਡਿੰਗ ਸਾਡੀ ਲੀਗ ਚੱਲੇਗੀ, ਪਿੰਡਾਂ 'ਚ ਜੋ ਨੌਜਵਾਨ ਹੈ ਕਿਹੜੇ ਇੱਕ ਦੂਜੇ ਪਿੰਡਾਂ 'ਚ ਖੇਡਦੇ ਨੇ, ਉਹ ਸਾਰੇ ਕਿਸ ਤਰ੍ਹਾਂ ਖੇਡਣਗੇ, ਉਹਦੇ ਬਾਰੇ ਅਸੀਂ ਸਾਰੀ ਚਰਚਾ ਕੀਤੀ ਹੈ। ਤੇ ਜਿੰਨੀਆਂ ਟੀਮਾਂ ਹੈ, ਉਹਨਾਂ ਦੇ ਪੂਲ ਬਣਾਏ ਗਏ ਨੇ। ਹਰੇਕ ਪੂਲ ਦੇ ਵਿੱਚ ਪੰਜ ਟੀਮਾਂ, ਕਿਸੇ 'ਚ ਛੇ ਟੀਮਾਂ ਹੈ, ਟੋਟਲ 22 ਟੀਮਾਂ ਭਾਗ ਲੈ ਰਹੀਆਂ ਨੇ ਤੇ ਉਹਨਾਂ ਦੇ 12 ਹਫ਼ਤਿਆਂ ਦੇ ਅਸੀਂ ਫਿਕਸਚਰ ਬੱਚੇ ਉਹਨਾਂ ਨੂੰ ਦੇ ਦਿੱਤੇ।
ਤੁਸੀਂ 22 ਪਿੰਡਾਂ ਦੀ ਗੱਲ ਕੀਤੀ ਹੈ, ਖਿਡਾਰੀਆਂ ਦੀ ਚੋਣ ਕਿਵੇਂ ਹੋਵੇਗੀ? ਇੱਕ ਪਿੰਡ ਵੱਲੋਂ ਹੀ ਸਾਰੇ ਖਿਡਾਰੀ ਇੱਕ ਪਿੰਡ ਦੇ ਖੇਲਣਗੇ ਜਾਂ ਫਿਰ ਚਾਰ ਜਾਂ ਪੰਜ ਪਿੰਡਾਂ ਦੇ ਇੱਕ ਟੀਮ ਬਣੇਗੀ? ਕਿਵੇਂ ਚੋਣ ਹੋਵੇਗੀ?
ਨਹੀਂ, ਦੇਖੋ, ਇਹ ਖੇਡੇਗੇ ਇੱਕ ਪਿੰਡ ਦੀ ਟੀਮ, ਇੱਕ ਪਿੰਡ ਦੀ ਟੀਮ ਹੈ। ਇੱਕ ਸਪੋਜ਼ ਮੰਨ ਲਓ ਖਿਦਰਾਬਾਦ ਤੇ ਗੋਸਣਾ ਖੇਡ ਰਹੀ ਹੈ। ਹੁਣ ਮੰਨ ਲਓ ਖਿਦਰਾਬਾਦ 'ਚ ਦੋ ਤਿੰਨ ਚੰਗੇ ਪਲੇਅਰ ਹੈ, ਅਸੀਂ ਉਹਨਾਂ ਨੂੰ ਪਤਾ ਸਾਨੂੰ ਵੀ ਇਹ ਨੈਸ਼ਨਲ ਲੈਵਲ ਤੇ ਖੇਡ ਸਕਦਾ। ਉਹ ਦੋ ਤਿੰਨ ਬੱਚੇ ਗੋਸਣਾ 'ਚ ਚੰਗੇ ਹੈ, ਉਹਨਾਂ ਨੂੰ ਲੈ ਕੇ ਫਿਰ ਅਸੀਂ ਇੱਕ ਟੀਮ ਬਣਾਵਾਂਗੇ, ਆਪਣੇ ਕਲੱਬ ਦੀ ਜਾਂ ਮੋਹਾਲੀ ਦੀ ਇੱਕ ਟੀਮ ਬਣਾਵਾਂਗੇ। ਜਿਸ ਟੀਮ ਦਾ ਕੈਂਪ ਲੱਗੇਗਾ, ਉਹੀ ਟੀਮ ਨੂੰ ਅਸੀਂ ਅੱਗੇ ਲਿਆ ਕੇ ਪੰਜਾਬ ਲੀਗ ਹੋ ਗਈ ਹੈ ਤੇ ਆਲ ਇੰਡੀਆ ਦੇ ਫੁੱਟਬਾਲ ਦੇ ਟੂਰਨਾਮੈਂਟਸ ਹੋ ਗਏ ਹੈ, ਡਿਪਾਰਟਮੈਂਟਲ ਟੂਰਨਾਮੈਂਟ ਹੋ ਗਏ, ਅਸੀਂ ਉਹ ਟੀਮ ਨੂੰ ਉਸ ਲੈਵਲ ਤੇ ਲੈ ਕੇ ਜਾਵਾਂਗੇ।
ਲੀਗ ਦੀ ਗੱਲ ਕਰੀਏ, ਕਿਉਂਕਿ ਵੱਡੀ ਲੀਗ ਕਰਵਾਉਣ ਜਾ ਰਹੇ ਹੋ, ਖਰਚਾ ਵੀ ਵੱਡਾ ਹੋਵੇਗਾ, ਬਜਟ ਵੀ ਵੱਡਾ ਹੋਵੇਗਾ, ਇਹਦੀ ਸਪੋਰਟ ਕਿੱਥੇ ਕਿੱਥੋਂ ਮਤਲਬ ਤੁਹਾਨੂੰ ਮਿਲ ਰਹੀ ਹੈ?
ਦੇਖੋ, ਫਿਲਹਾਲ ਤਾਂ ਸਾਡੇ ਜਿੰਨੇ ਵੀ ਸਪੋਰਟਸ ਪ੍ਰੇਮੀ ਹੈ, ਉਹ ਸਾਨੂੰ ਸਪੋਰਟ ਕਰ ਰਹੇ ਨੇ ਤੇ ਸਾਡੀ ਇੱਕ ਦੋ ਬੰਦਿਆਂ ਨਾਲ ਗੱਲ ਚੱਲਦੀ ਹੈ ਤੇ ਉਹ ਲੀਗ ਨੂੰ ਸਪਾਂਸਰ ਕਰਨ ਵਾਸਤੇ ਵੀ ਐਗਰੀ ਹੈ। ਥੋੜਾ ਟੂਰਨਾਮੈਂਟ ਕਰਾ ਕੇ ਉਹ ਤਕਰੀਬਨ ਸਾਨੂੰ ਕਰਨਗੇ। ਉਹਨਾਂ ਦਾ ਨਾਂ ਦਾ ਖੁਲਾਸਾ ਵੀ ਅਸੀਂ ਬਹੁਤ ਜਲਦੀ ਤੁਹਾਨੂੰ ਕਰ ਦਾਂਗੇ।
ਜਿਹੜੇ ਪਲੇਅਰ ਜਿੱਤਣਗੇ ਜਾਂ ਟੀਮਾਂ ਜਿੱਤਣਗੀਆਂ, ਉਹਨਾਂ ਨੂੰ ਵੀ ਕੋਈ ਇਨਾਮ ਵਗੈਰਾ ਦਿੱਤੇ ਜਾ ਰਹੇ ਨੇ?
ਹਾਂਜੀ, ਸਾਰੀ ਟੀਮਾਂ ਨੂੰ ਅਸੀਂ ਕਲੱਬ ਵੱਲੋਂ ਕਿੱਟਾਂ ਦੇ ਰਹੇ ਹਾਂ। ਇਸ ਕਰਕੇ ਅਸੀਂ ਉਹਨਾਂ ਤੋਂ ਲਿਸਟਾਂ ਲੈ ਰਹੇ ਹਾਂ। ਹਰੇਕ ਪਿੰਡ ਨੂੰ, 22 ਦੇ 22 ਪਿੰਡਾਂ ਨੂੰ ਕਿੱਟ ਕਲੱਬ ਵੱਲੋਂ ਦਿੱਤੀ ਜਾਊਗੀ। ਬਾਲਾਂ ਵੀ ਅਸੀਂ ਕਲੱਬ ਵੱਲੋਂ ਦੇਵਾਂਗੇ ਤੇ ਉਸ ਤੋਂ ਬਾਅਦ ਜਿੱਤਣ ਵਾਲੀਆਂ ਟੀਮਾਂ ਨੂੰ ਅਸੀਂ ਕੈਸ਼ ਪ੍ਰਾਈਜ਼ ਵੀ ਕਲੱਬ ਵੱਲੋਂ ਦੇਵਾਂਗੇ।